ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਣੇ ਕੋਲੇ ਪਏ ਸੀ ਜੀ lower. ਦੇਖੋ, ਇਹ ਨਵੇਂ lower ਨੇਗੇ, elastic ਇਹਨਾਂ ਦੀ ਬਹੁਤ ਜ਼ਿਆਦਾ ਲੂਜ਼ ਹੋ ਗਈ ਸੀ। ਆਪਾਂ ਤੁਹਾਨੂੰ ਸੌਖੇ ਜਿਹੇ ਢੰਗ ਦੇ ਨਾਲ elastic ਪਾਉਣਾ ਦੱਸਦੇ ਹਾਂ ਕਿ ਕਿਵੇਂ ਦੇਖੋ ਆਪਾਂ ਘਰ ਦੇ ਵਿੱਚ elastic ਪਾ ਸਕਦੇ ਹੁੰਦੇ ਹਾਂ। Lower ਦੇਖੋ ਜੀ, ਹਮੇਸ਼ਾ lower ਹੋਣ, ਕੈਪਰੀਆਂ ਹੋਣ, ਬੱਚਿਆਂ ਦੇ ਸੂਟ ਹੋਣ, ਲੇਡੀਜ਼ ਨਾਈਟ ਸੂਟ ਹੋਣ, ਜਿਹੜੇ ਦੇਖੋ ਜੀ elastic ਇਹਨਾਂ 'ਚ ਪਾਈਆਂ ਹੁੰਦੀਆਂ ਅਕਸਰ ਖਰਾਬ ਹੋ ਜਾਂਦੀਆਂ ਟਾਈਮ ਦੇ ਨਾਲ। ਜਦੋਂ ਵੀ elastic ਖਰਾਬ ਹੋ ਜੇ ਤਾਂ ਆਪਾਂ ਦੇਖੋ ਜੀ ਨਵਾਂ elastic ਪਾਉਣਾ ਪੈਂਦਾ, ਤਾਂ ਆਪਾਂ ਨੂੰ ਬਾਹਰੋਂ ਪਵਾਉਣਾ ਪੈਂਦਾ, ਟੇਲਰ ਕੋਲੇ ਜਾਣਾ ਪੈਂਦਾ। ਅੱਜ ਤੁਹਾਨੂੰ ਆਪਾਂ ਬਿਲਕੁਲ ਸੌਖਾ ਜਿਹਾ ਤਰੀਕਾ ਦੱਸਦੇ ਹਾਂ ਜਿਹਦੇ ਨਾਲ ਤੁਸੀਂ ਘਰ ਵਿੱਚ ਹੀ ਆਸਾਨੀ ਦੇ ਨਾਲ elastic ਪਾ ਸਕਦੇ ਹੋ। ਦੇਖੋ ਜੀ, lower ਨੂੰ ਆਪਾਂ ਇਸ ਤਰ੍ਹਾਂ ਵਿਛਾਇਆ। ਤੁਸੀਂ ਬੱਚੇ ਦੇ ਸੂਟ 'ਚ ਪਾਉਣਾ ਹੈ, ਤੁਸੀਂ ਆਪਣੇ ਨਾਈਟ ਸੂਟ 'ਚ ਪਾਉਣਾ ਹੈ, ਤੁਸੀਂ ਜੈਂਟਸ lower 'ਚ ਪਾਉਣਾ ਹੈ। ਤੁਸੀਂ ਦੇਖੋ ਹਮੇਸ਼ਾ ਜਿਹੜੀ ਆਸਣ ਵਾਲੀ ਸੀਨ ਹੁੰਦੀ ਹੈ, ਵਿਚਾਲੇ ਲੱਗੀ ਹੁੰਦੀ ਹੈ ਜੀ, ਝੋਲੀ ਦੀ ਸੀਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤੁਸੀਂ ਉੱਥੋਂ ਮਿਣ ਕੇ ਜਿਹੜੀ ਇੱਕ ਸਾਈਡ ਪਾਕਟ ਵਾਲੀ ਹੋਊਗੀ, ਕੋਈ ਵੀ ਸਾਈਡ ਇੱਕ ਤੁਸੀਂ ਇੱਕ ਮਿਣ ਸਕਦੇ ਹੋ, ਤੁਸੀਂ ਉਹਦੇ ਹਿਸਾਬ ਨਾਲ elastic ਪਾਉਣਾ। ਦੇਖੋ ਜੀ, ਜਿਵੇਂ ਕਿ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਸੇ ਤਰ੍ਹਾਂ ਆਪਾਂ ਇਹ elastic ਮਿਣਿਆ ਡਬਲ ਕਰਕੇ। ਅੱਧ ਦਾ elastic ਪੈਂਦਾ ਹੁੰਦਾ ਹਮੇਸ਼ਾ। ਦੇਖੋ, ਜੇ ਆਪਣਾ ਜ਼ਿਆਦਾ ਭਾਰੀ ਨਾਪ ਹੈ ਤਾਂ ਇੱਕ ਅੱਧਾ ਇੰਚ ਆਪਾਂ ਐਕਸਟਰਾ ਵਧਾ ਸਕਦੇ ਹਾਂ, ਨਹੀਂ ਆਪਾਂ ਅੱਧਾ ਇੰਚ ਵਧਾਉਣਾ ਜੀ। ਜਦੋਂ ਕਿ ਦੇਖੋ elastic ਆਪਾਂ ਸੀਨਾ ਲਾਵਾਂਗੇ ਉੱਤੇ ਚੜ੍ਹਾ ਕਰਕੇ ਅਤੇ ਫਿਰ ਆਪਾਂ ਇਹਦੇ ਉੱਤੇ ਸੀਨਾ ਮਾਰਾਂਗੇ, ਉਹ ਆਪਾਂ ਸਿਰਫ ਮਾਰਜਨ ਰੱਖਣਾ। ਨਹੀਂ ਹਮੇਸ਼ਾ ਦੇਖੋ ਜੀ ਅੱਧਾ elastic ਪਾਵਾਂਗੇ ਤਾਂ ਬਹੁਤ ਸਹੀ ਰਹਿੰਦਾ, ਕੋਈ ਲੂਜ਼ ਨਹੀਂ ਰਹਿੰਦਾ ਅਤੇ ਨਾ ਹੀ ਟਾਈਟ ਰਹਿੰਦਾ। ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਉੱਤੇ ਸੀਨਾ ਮਾਰਾਂਗੇ। ਸੀਨਾ ਮਾਰ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਪੱਕਾ ਕਰ ਦਾਂਗੇ ਤਾਂ ਜੋ elastic ਦੇਖੋ ਆਪਣੀ ਜਿਹੜੀ ਸੀਨ ਹੈ ਇਹ ਖੁੱਲ੍ਹੇ ਨਾ। ਇਹ ਇੱਕ ਦੇਖੋ ਜੀ ਟ੍ਰਿਕ ਹੁੰਦੀ ਹੈ ਹਰ ਇੱਕ ਕੰਮ ਦੀ। ਟ੍ਰਿਕ ਦੇ ਨਾਲ ਆਪਾਂ ਆਸਾਨੀ ਦੇ ਨਾਲ ਜਿਹੜਾ elastic ਹੈ ਘਰ ਦੇ ਵਿੱਚ ਪਾ ਸਕਦੇ ਹਾਂ। ਬਾਜ਼ਾਰ ਦੇ ਵਿੱਚੋਂ ਦੇਖੋ ਛੋਟੇ ਛੋਟੇ ਕੰਮ ਨੇ ਜੀ, ਕੋਈ ਕਰਕੇ ਨਹੀਂ ਦਿੰਦਾ। ਜੇ ਆਪਾਂ ਦੇਖੋ ਟੇਲਰਾਂ ਕੋਲੇ ਜਾਂਦੇ ਹਾਂ ਤਾਂ ਛੋਟੇ ਛੋਟੇ ਕੰਮਾਂ ਵਾਸਤੇ ਬਹੁਤ ਗੇੜੇ ਲਾਉਣੇ ਪੈਂਦੇ ਨੇ ਅਤੇ ਆਪਾਂ ਨੂੰ ਪੈਸੇ ਵੀ ਲਾਉਣੇ ਪੈਂਦੇ ਆ। ਘਰ ਦੇ ਵਿੱਚ ਆਪਾਂ ਦੇਖੋ ਜੀ ਲਿਆ ਕੇ elastic ਆਰਾਮ ਨਾਲ ਆਪਾਂ ਪਾ ਸਕਦੇ ਹੁੰਦੇ ਹਾਂ ਲੋਅਰਾਂ ਦੇ ਵਿੱਚ। ਜਿਵੇਂ ਦੇਖੋ ਆਪਾਂ ਤੁਹਾਨੂੰ ਹੁਣ ਸੀਨਾ ਮਾਰਨ ਤੋਂ ਬਾਅਦ ਆਪਾਂ ਦੇਖੋ ਜੀ ਇਹਦੀ ਸਾਈਡ 'ਤੇ ਨਿਸ਼ਾਨ ਲਾਤਾ। ਇੱਕ ਤਾਂ ਆਪਣਾ ਨਿਸ਼ਾਨ ਹੋ ਗਿਆ ਜਿੱਥੇ ਆਪਾਂ ਸੀਨਾ ਮਾਰੀਆਂ, ਦੂਜੀ ਸਾਈਡ 'ਤੇ ਇਸ ਤਰ੍ਹਾਂ ਹੋ ਗਿਆ। ਉਸ ਤੋਂ ਬਾਅਦ ਦੇਖੋ elastic ਨੂੰ ਫੋਲਡ ਕਰਨ ਤੋਂ ਬਾਅਦ ਆਪਾਂ ਉਹਦਾ ਸੈਂਟਰ ਲੈ ਲੈਣਾ, ਉਹਦੇ ਅੱਗੇ ਪਿੱਛੇ ਆਪਾਂ ਦੋਨੇ ਸਾਈਡਾਂ 'ਤੇ ਸੀਨਾ ਲਗਾ ਦਾਂਗੇ। ਦੇਖੋ ਜੀ, ਚਾਰ ਜਗ੍ਹਾ 'ਤੇ ਆਪਾਂ ਜਿਹੜਾ ਹੈਗਾ elastic ਦੇ ਨਿਸ਼ਾਨ ਲਾਏ ਨੇ। ਇਸੇ ਤਰ੍ਹਾਂ ਆਪਾਂ ਜਿਹੜਾ lower ਹੈ, lower 'ਤੇ ਨਿਸ਼ਾਨ ਲਾਵਾਂਗੇ। ਚਾਰ ਹਿੱਸਿਆਂ ਦੇ ਵਿੱਚ ਆਪਾਂ elastic ਨੂੰ ਨਿਸ਼ਾਨ ਲਾ ਕੇ ਵੰਡਤਾ। ਇਸੇ ਤਰ੍ਹਾਂ ਆਪਣਾ ਦੇਖੋ ਜੀ lower ਹੈ, ਜਿਵੇਂ ਝੋਲੀ ਦੀਆਂ ਸੀਨਾਂ ਨੇ, ਵੈਸੇ ਤਾਂ ਦੇਖੋ ਇਹ ਸੈਂਟਰ ਆ ਗਿਆ, ਵੈਸੇ ਆਪਾਂ ਨਿਸ਼ਾਨ ਨਾਲ ਤੁਹਾਨੂੰ ਸਮਝਾ ਦਿੰਦੇ ਹਾਂ। ਝੋਲੀ ਦੀਆਂ ਸੀਨਾਂ ਹੋ ਗਈਆਂ ਦੋਨੇ ਵਿਚਾਲੜੀਆਂ, ਇਹ 'ਤੇ ਨਿਸ਼ਾਨ ਲਾ ਲਿਆ। ਉਸ ਤੋਂ ਬਾਅਦ ਦੇਖੋ ਪਾਕਟ ਲੱਗੀ ਹੁੰਦੀ ਹੈ ਸਾਈਡ 'ਤੇ, ਉਹ ਆਪਣੀ ਜਿਹੜੀ ਸੀਨ ਆ ਗਈ ਸਾਈਡ ਵਾਲੀ, ਉਹ 'ਤੇ ਨਿਸ਼ਾਨ ਲਾ ਲਿਆ ਜੀ ਦੋਨੇ ਜਗ੍ਹਾ 'ਤੇ।
ਉਸ ਤੋਂ ਬਾਅਦ ਦੇਖੋ ਆਪਾਂ ਇਹ ਨਿਸ਼ਾਨ ਨਾਲ ਨਿਸ਼ਾਨ ਮਿਲਾ ਕੇ ਇਲਾਸਟਿਕ ਨੂੰ ਅੰਦਰ ਕਰਕੇ ਦੇਖੋ ਜੀ ਕੱਪੜਾ ਉੱਤੇ ਫੋਲਡ ਕਰਕੇ ਆਪਾਂ ਤੁਹਾਨੂੰ ਦੱਸਾਂਗੇ, ਇਸ ਤਰ੍ਹਾਂ ਆਪਾਂ ਇਹ ਕਰਨਾ ਹੈਗਾ। ਦੇਖੋ ਮੈਂ ਤੁਹਾਨੂੰ ਸੂਈਆਂ ਲਾ ਕੇ ਸਮਝਾਉਣੀ ਆ, ਵੈਸੇ ਤੁਸੀਂ ਦੇਖੋ ਜੀ ਇਹ ਸੀਨਾ ਮਾਰ ਸਕਦੇ ਹੋ। ਜਿਵੇਂ ਇੱਕ ਜਗ੍ਹਾ ਤੇ ਦੇਖੋ ਜੀ ਆਪਾਂ ਇਲਾਸਟਿਕ ਧਰ ਕੇ ਐ ਸੀਨ ਲਾ ਲਈ, ਦੂਜੀ ਸਾਈਡ ਦੀ ਫੇਰ ਆਪਾਂ ਸੀਨ ਲਾ ਲਈ। ਜਿਵੇਂ ਕਿ ਆਪਾਂ ਸੂਈਆਂ ਲਾ ਰਹੇ ਹਾਂ, ਉਸੇ ਹਿਸਾਬ ਨਾਲ ਤੁਸੀਂ ਸੀਨਾ ਮਾਰ ਸਕਦੇ ਹੋ। ਸਿੰਗਲ ਸਿੰਗਲ ਸੀਨ ਮਾਰ ਕੇ ਇੱਕ ਵਾਰ ਆਪਣੇ ਇਲਾਸਟਿਕ ਜਿਹੜਾ ਹੈਗਾ ਜੀ ਉਹ ਅੰਦਰ ਫਿੱਟ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਘੁਮਾਉਂਦੇ ਹੋਏ ਘੇਰੇ ਵਾਲੀ ਸੀਨ ਲਾ ਦਾਂਗੇ। ਆਪਾਂ ਦੇਖੋ ਤੁਹਾਨੂੰ ਸੂਈ ਦੇ ਨਾਲ ਥੋੜ੍ਹਾ ਜਿਹਾ ਆਈਡੀਆ ਦੇ ਦਿੰਦੇ ਹਾਂ। ਜਿਵੇਂ ਆਪਾਂ ਨਿਸ਼ਾਨ ਸੀ ਸੈਂਟਰ ਦੇ ਜਿਹੜੇ ਨਿਸ਼ਾਨ ਹੈ, ਦੇਖੋ ਜੀ ਆਪਾਂ ਇਸ ਤਰ੍ਹਾਂ ਹੀ ਕਰਕੇ ਆਪਾਂ ਇੱਥੇ ਸੂਈ ਲਗਾ ਦਾਂਗੇ। ਕੱਪੜਾ ਆਪਾਂ ਥੋੜ੍ਹਾ ਜਿਹਾ ਵਧਮਾ ਛੱਡਿਆ ਤਾਂ ਜੋ ਆਪਣਾ ਜਦੋਂ ਇਲਾਸਟਿਕ ਦੀ ਥੱਲੇ ਵਾਲੀ ਸੀਨ ਲਾਵਾਂਗੇ ਆਪਾਂ ਕੱਪੜੇ ਨੂੰ ਫੋਲਡ ਕਰ ਲਈਏ। ਤੁਸੀਂ ਦੇਖੋ ਇਹ ਕੱਪੜਾ ਪਹਿਲਾਂ ਵੀ ਫੋਲਡ ਕਰ ਸਕਦੇ ਹੋ। ਤੁਸੀਂ ਪਹਿਲਾਂ ਕੱਪੜੇ ਨੂੰ ਫੋਲਡ ਕਰ ਲਓ, ਉਸ ਤੋਂ ਬਾਅਦ ਦੇਖੋ ਤੁਸੀਂ ਇਲਾਸਟਿਕ ਇਸ ਤਰ੍ਹਾਂ ਹੀ ਧਰ ਕੇ ਇਹ ਸੀਨਾਂ ਲਾਉਣੀਆਂ ਨੇ। ਇਸੇ ਤਰ੍ਹਾਂ ਆਪਾਂ ਦੇਖੋ ਜਿਹੜੀਆਂ ਸਾਈਡਾਂ ਵਾਲੀਆਂ ਨੇ ਆਪਾਂ ਉਹ ਵਾਲਾ ਕਰ ਦਿੰਦੇ ਆਂਗੇ, ਸੂਈਆਂ ਲਗਾ ਦਾਂਗੇ। ਇਸੇ ਤਰ੍ਹਾਂ ਦੇਖੋ ਜੀ ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਹੈ ਇਲਾਸਟਿਕ ਪਾਉਣ ਦਾ। ਇਲਾਸਟਿਕ ਦੇਖੋ ਜੀ ਹਮੇਸ਼ਾ ਲੂਜ਼ ਹੋ ਜਾਂਦਾ ਅਤੇ ਅਕਸਰ ਆਪਾਂ ਨੂੰ ਬਦਲਣਾ ਪੈ ਜਾਂਦਾ। ਕਈ ਵਾਰ ਕੀ ਹੁੰਦਾ, ਇਲਾਸਟਿਕ ਖਰਾਬ ਹੋਣ ਦੀ ਬਜਾਏ ਆਪਾਂ lower ਹੀ ਸਾਰਾ ਬੇਕਾਰ ਕਰਕੇ ਸਿੱਟ ਦਿੰਦੇ ਹਾਂ। ਸਿਰਫ ਉਹ ਜਦ ਕਿ lower ਆਪਣਾ ਨਵਾਂ ਪਿਆ ਹੁੰਦਾ, ਸਿਰਫ ਉਹਦੇ ਵਿੱਚ ਇਲਾਸਟਿਕ ਦੀ ਲੂਜ਼ ਹੋਣ ਕਰਕੇ ਆਪਾਂ ਲਾ ਪਾਉਂਦੇ ਨਹੀਂ ਹੁੰਦੇ। ਦੇਖੋ ਨਵਾਂ ਇਲਾਸਟਿਕ ਆਪਾਂ ਇਸ ਤਰ੍ਹਾਂ ਹੀ ਪਾ ਸਕਦੇ ਹਾਂ, lower ਆਪਾਂ ਨੂੰ ਸਿੱਟਣ ਦੀ ਲੋੜ ਨਹੀਂ ਪੈਂਦੀ ਅਤੇ ਇਲਾਸਟਿਕ ਦੇਖੋ ਜੀ ਆਪਾਂ ਉਹਦੇ ਵਿੱਚ ਐਂ ਪਾ ਪਾ ਕੇ ਅਤੇ ਆਪਾਂ lower ਨੂੰ ਵਰਤ ਸਕਦੇ ਆਂਗੇ। ਲਓ ਆਪਾਂ ਚਾਰ ਹਿੱਸਿਆਂ ਦੇ ਵਿੱਚ ਜਿਹੜਾ ਹੈਗਾ ਜੀ ਇਸ ਤਰ੍ਹਾਂ ਹੀ ਵੰਡ ਲਿਆ lower ਨੂੰ, ਇਲਾਸਟਿਕ ਨੂੰ। ਉਸ ਤੋਂ ਬਾਅਦ ਦੇਖੋ ਆਪਾਂ ਇੱਕ ਸਾਈਡ 'ਤੇ ਮਸ਼ੀਨ ਨੂੰ ਧਰ ਕੇ ਦੂਜੇ ਸਾਈਡ ਤੱਕ ਲੈ ਕੇ ਆਵਾਂਗੇ ਜਿੱਥੇ ਕਿ ਆਪਣਾ ਨਿਸ਼ਾਨ ਲੱਗਿਆ, ਖਿੱਚਦੇ ਹੋਏ। ਡੇਢ ਮੀਟਰ ਇਲਾਸਟਿਕ ਹੁੰਦਾ ਜੀ, ਜਦ ਕਿ ਆਪਾਂ ਦੇਖੋ ਦੋ ਲੋਅਰਾਂ ਦੇ ਵਿੱਚ ਪਾ ਸਕਦੇ ਹਾਂ। ਤੁਸੀਂ ਚਾਹੇ ਲੇਡੀਜ਼ lower 'ਚ ਪਾ ਰਹੇ ਹੋ, ਚਾਹੇ ਤੁਸੀਂ ਬੱਚਿਆਂ ਦੇ 'ਚ ਪਾ ਰਹੇ ਹੋ, ਤੁਸੀਂ ਅਕਸਰ ਦੇਖੋ ਜੀ ਇੱਕ ਸਾਈਡ ਮਿਣਨੀ ਹੈ, ਇੱਕ ਸਾਈਡ ਮਿਣ ਕੇ ਉਹਦਾ ਦੇਖੋ ਗੋਲ ਘੁਮਾ ਕੇ ਇਲਾਸਟਿਕ ਡਬਲ ਲੈਣਾ, ਮਾਰਜਨ ਛੱਡਣਾ। ਇਸੇ ਤਰ੍ਹਾਂ ਤੁਸੀਂ ਇਲਾਸਟਿਕ ਜਿਹੜਾ ਹੈਗਾ ਜੀ ਪਾਉਣਾ ਹੈਗਾ lower ਦੇ ਵਿੱਚ। ਛੋਟੇ ਛੋਟੇ ਕੰਮ ਹੁੰਦੇ ਆ ਜੀ, ਦੇਖੋ ਆਪਾਂ ਨੂੰ ਟੇਲਰਾਂ ਕੋਲੇ ਜਾਣਾ ਪੈਂਦਾ, ਟੇਲਰ ਕਾਫੀ ਸਾਰੇ ਆਪਾਂ ਤੋਂ ਗੇੜੇ ਵੀ ਬਹੁਤ ਲੱਗਦੇ ਆ ਅਤੇ ਪੈਸੇ ਵੀ ਲੱਗਦੇ ਆ। ਇਹ ਦੇਖੋ ਜੀ ਆਪਣਾ ਟਾਈਮ ਅਤੇ ਪੈਸੇ ਆਪਾਂ ਦੋਨੇ ਚੀਜ਼ਾਂ ਬਚਾ ਸਕਦੇ ਹੁੰਦੇ ਆਂਗੇ। ਅਤੇ ਜਦ ਕਿ ਆਪਾਂ ਘਰ ਦੇ ਵਿੱਚ lower ਦੇ ਵਿੱਚ ਇਲਾਸਟਿਕ ਪਾਉਣੀ ਆ ਜਾਂ ਛੋਟੇ ਛੋਟੇ ਹੋਰ ਕੰਮ ਕਰਨੇ ਆ, ਇਹ ਆਪਾਂ ਘਰ ਦੇ ਵਿੱਚ ਹੀ ਆਪਣਾ ਕੰਮ ਕਰ ਸਕਦੇ ਹੁੰਦੇ ਹਾਂ ਅਤੇ ਟਾਈਮ ਦੀ ਵੀ ਬੱਚਤ ਹੁੰਦੀ ਹੈ, ਦੇਖੋ ਪੈਸੇ ਦੀ ਵੀ ਬੱਚਤ ਹੁੰਦੀ ਹੈ।
ਦੇਖੋ ਜੀ, ਹੁਣ ਆਪਾਂ ਨੀਚੇ ਵਾਲੀ ਜਦੋਂ ਸੀਨ ਲਗਾਉਣੀ ਹੈ, ਆਪਾਂ ਇਲਾਸਟਿਕ ਉੱਤੇ ਸੀਨ ਨਹੀਂ ਮਾਰਨੀ ਹੈਗੀ, ਸੀਨ ਆਪਾਂ ਸਿਰਫ ਕੱਪੜੇ 'ਤੇ ਮਾਰਨੀ ਹੈ। ਜਦੋਂ ਵੀ ਆਪਾਂ ਮਸ਼ੀਨ ਨੂੰ ਖੜਾਉਣਾ, ਜਿਹੜੀ ਸੂਈ ਹੈ ਦੇਖੋ ਜੀ ਕੱਪੜੇ ਦੇ ਵਿੱਚ ਕਰਕੇ ਫਿਰ ਆਪਾਂ ਮਸ਼ੀਨ ਖੜਾਉਣੀ ਹੈ। ਇਸੇ ਤਰ੍ਹਾਂ ਆਪਾਂ ਸਾਰੀਆਂ ਸੀਨਾਂ ਲਗਾਵਾਂਗੇ। ਸੂਈ ਆਪਾਂ ਕੱਢ ਦੇਣੀ ਹੈ ਅਤੇ ਸੂਈ ਕੋਲੋਂ ਦੇਖੋ ਜੀ ਨਿਸ਼ਾਨ ਨਾਲ ਨਿਸ਼ਾਨ ਮਿਲਾ ਕੇ ਆਪਾਂ ਉੱਥੋਂ ਕੱਪੜੇ ਨੂੰ ਫੜ ਲੈਣਾ ਹੈਗਾ, ਪਕੜ ਕਰ ਲੈਣੀ ਹੈ ਕੱਪੜੇ ਦੀ ਅਤੇ ਫਿਰ ਆਪਾਂ ਉੱਥੇ ਤੱਕ ਸੀਨ ਲਾ ਕੇ ਲੈ ਕੇ ਆਉਣੀ ਹੈ। ਇਸੇ ਤਰ੍ਹਾਂ ਆਪਾਂ ਸਾਰੀਆਂ ਸੀਨਾਂ ਦੇਖੋ ਜੀ ਲਗਾ ਦਾਂਗੇ ਆਪਣੀਆਂ। ਸਭ ਤੋਂ ਸੌਖਾ ਤਰੀਕਾ ਦੇਖੋ ਜੀ ਇਹ lower ਦੇ ਵਿੱਚ elastic ਪਾਉਣ ਦਾ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਜੀ। ਆਪਾਂ ਥੋੜ੍ਹੇ ਜਿਹੇ ਬਿਜ਼ੀ ਆਂਗੇ, ਇਸ ਕਰਕੇ ਆਪਣੇ ਤੋਂ ਥੋੜ੍ਹੀ ਜਿਹੀ ਵੀਡੀਓ ਵੀ ਘੱਟ ਪੈ ਰਹੀਆਂ ਨੇਗੀਆਂ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕੋਈ ਵੀ ਤੁਸੀਂ ਕੁਛ ਸਿੱਖਣਾ ਹੁੰਦਾ, ਤੁਸੀਂ ਕੁਛ ਪੁੱਛਣਾ ਹੁੰਦਾ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਇਸੇ ਤਰ੍ਹਾਂ ਦੇਖੋ ਆਪਾਂ ਸਾਰੀ ਇਲਾਸਟਿਕ ਪਾਵਾਂਗੇ। ਉਸ ਤੋਂ ਬਾਅਦ ਦੇਖੋ ਜੀ ਖਿੱਚਦੇ ਹੋਏ ਆਪਾਂ ਸੈਂਟਰ ਦੇ ਵਿੱਚ, ਜਿੱਥੇ ਕਿ ਆਪਾਂ ਸੈਂਟਰ ਹੁੰਦਾ ਇਲਾਸਟਿਕ ਦਾ ਉੱਪਰਲੀ ਸਾਈਡ 'ਤੇ, ਉੱਥੇ ਸੀਨ ਲਗਾਵਾਂਗੇ। ਨਾ ਤਾਂ ਦੇਖੋ ਜੀ ਇਸ ਤਰ੍ਹਾਂ ਇਲਾਸਟਿਕ ਪਾਉਣ ਨਾਲ ਕਿਤੇ ਵਲ ਨਹੀਂ ਪੈਂਦੇ, ਕਿਤੇ ਵਲ ਇਕੱਠੇ ਨਹੀਂ ਹੁੰਦੇ lower ਦੇ ਵਿੱਚ, ਇੱਕੋ ਜਿੱਕਾ ਇਲਾਸਟਿਕ ਆ ਜਾਂਦਾ ਅਤੇ ਇੱਕੋ ਜਿੱਕਾ ਉੱਤੋਂ ਦੇਖੋ ਜੀ ਕੋਈ ਵਲ ਨਹੀਂ ਇਕੱਠਾ ਹੁੰਦਾ, ਗੋਲਾਈ ਆਉਂਦੀ ਹੈ ਅਤੇ ਸਫਾਈ ਦੇ ਨਾਲ ਜਿਹੜਾ ਇਲਾਸਟਿਕ ਹੈ ਉਹ ਬਹੁਤ ਫਿਨਿਸ਼ ਦੇ ਨਾਲ ਇਲਾਸਟਿਕ ਪੈ ਜਾਂਦਾ ਹੁੰਦਾ। ਇਸੇ ਤਰ੍ਹਾਂ ਦੇਖੋ ਜੀ ਇਹ ਸੀਨ ਕਵਰ ਕਰਨ ਤੋਂ ਬਾਅਦ ਆਪਾਂ ਸੈਂਟਰ ਵਾਲੀ ਸੀਨ ਲਗਾਵਾਂਗੇ। ਅੱਜ ਆਪਣੇ ਕੋਲੇ ਦੋ ਤਿੰਨ lower ਸੀਗੇ ਇਸ ਤਰ੍ਹਾਂ ਦੇ, ਆਪਣੇ ਕੋਲੇ ਵੀ ਇਹ ਇਸ ਤਰ੍ਹਾਂ ਸਿੱਟੇ ਪਏ ਸੀਗੇ ਬੇਕਾਰ ਕਰਕੇ। ਅਤੇ ਦੇਖੋ ਜੀ ਇਲਾਸਟਿਕ ਪਾ ਕੇ ਇਹਨੂੰ ਬੱਚੇ ਕਿਵੇਂ ਮਰਜ਼ੀ ਪਾਉਂਦੇ ਫਿਰਨ ਤਾਂ ਆਪਾਂ ਨੂੰ ਕੋਈ ਉਹ ਨਹੀਂ ਹੁੰਦਾ। ਇਲਾਸਟਿਕ 'ਤੇ ਆਪਾਂ ਵਧੀਆ ਪੱਕੀਆਂ ਸੀਨਾਂ ਲਾਵਾਂਗੇ। ਪਹਿਲਾਂ ਸਾਰਾ ਇਲਾਸਟਿਕ ਦੇਖੋ ਜੀ ਆਪਾਂ ਉਧੇੜਿਆ, ਉਧੇੜਨ ਤੋਂ ਬਾਅਦ ਹੁਣ ਆਪਾਂ ਨਵਾਂ ਇਲਾਸਟਿਕ ਇਹਦੇ ਵਿੱਚ ਪਾ ਤਾ ਅਤੇ ਹੁਣ ਇਹ ਛੇਤੀ ਛੇਤੀ ਦੇਖੋ ਜੀ ਖਰਾਬ ਵੀ ਨਹੀਂ ਹੁੰਦਾ ਹੈਗਾ। ਇਸ ਤਰ੍ਹਾਂ ਦੇਖੋ ਜੀ ਜਿਹੜੀ ਆਪਾਂ ਵਿਚਾਲੜੀ ਸੀਨ ਮਾਰਨੀ ਹੈ ਉਹ ਆਪਾਂ ਖਿੱਚਦੇ ਹੋਏ ਮਾਰਾਂਗੇ। ਪਿੱਛੋਂ ਜਦੋਂ ਵੀ ਆਪਾਂ ਥੋੜ੍ਹਾ ਜਿਹਾ ਹਲਕੇ ਹੱਥਾਂ ਨਾਲ ਖਿੱਚਾਂਗੇ ਅਤੇ ਫਿਰ ਆਪਾਂ ਸੀਨ ਲਗਾਉਣੀ ਹੈ ਇਹ।
ਇਹ ਤੁਸੀਂ ਦੇਖੋ ਕੋਈ ਵੀ ਚਾਹੇ ਲੇਡੀਜ਼ ਪਲਾਜ਼ੋ 'ਚ ਪਾ ਰਹੇ ਹੋਗੇ, ਚਾਹੇ ਤੁਸੀਂ ਦੇਖੋ ਜੀ ਕੋਈ ਵੀ lower 'ਚ ਕੈਪਰੀ 'ਚ ਪਾ ਰਹੇ ਹੋ, ਤੁਸੀਂ ਨਿੱਕਰ 'ਚ ਇਲਾਸਟਿਕ ਪਾ ਰਹੇ ਹੋ, ਤਾਂ ਇਹ ਜਦੋਂ ਸੈਂਟਰ ਵਾਲੀ ਸੀਨ ਲਾਉਣੀ ਹੁੰਦੀ ਹੈ ਹਮੇਸ਼ਾ ਆਪਾਂ ਨੂੰ ਖਿੱਚਣਾ ਪੈਂਦਾ। ਹਲਕੇ ਜਿਹੇ ਹੱਥਾਂ ਨਾਲ ਖਿੱਚਦੇ ਹਾਂ ਅਤੇ ਫਿਰ ਆਪਾਂ ਜਿਹੜੀ ਸੀਨ ਹੈ ਉਹ ਲਗਾਵਾਂਗੇ। ਸਭ ਤੋਂ ਸੌਖਾ ਤਰੀਕਾ ਦੱਸਿਆ ਜੀ ਆਪਾਂ ਤੁਹਾਨੂੰ ਇਲਾਸਟਿਕ ਪਾਉਣ ਦਾ। ਹੁਣ ਆਪਾਂ ਨੂੰ ਬੇਕਾਰ ਲਾ ਕਰਕੇ lower ਸਿੱਟਣ ਦੀ ਲੋੜ ਨਹੀਂ ਪੈਂਦੀ। ਇਸ ਤਰ੍ਹਾਂ ਦੇਖੋ ਇਲਾਸਟਿਕ ਪਾ ਕੇ ਆਪਾਂ ਲੋਅਰਾਂ ਨੂੰ ਵਰਤ ਸਕਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ। ਲਓ ਜੀ, ਦੇਖੋ ਕਿੰਨੀ ਸਫਾਈ ਦੇ ਨਾਲ ਇਹ ਇਲਾਸਟਿਕ ਪਈ ਹੈ। ਉੱਪਰੋਂ ਬਿਲਕੁਲ ਗਵਾਰੇ ਨਹੀਂ ਬਣਦੇ, ਬਿਲਕੁਲ ਇਸ ਤਰ੍ਹਾਂ ਇਹ ਸਫਾਈ ਆਈ ਹੈ। ਇਸੇ ਤਰ੍ਹਾਂ ਦੇਖੋ ਜੀ ਇਹ ਲਾਸਟ ਮਤਲਬ ਕਿ lower ਜਿਹੜਾ ਸੀਗਾ ਇਹ ਥੋੜ੍ਹਾ ਜਿਹਾ ਆਸਣ ਕੋਲੋਂ ਵੀ ਉਧੜਿਆ ਪਿਆ ਸੀ, ਉੱਥੇ ਵੀ ਆਪਾਂ ਇਹਦੇ ਸੀਨ ਲਗਾਵਾਂਗੇ, ਪੱਕਾ ਕਰਾਂਗੇ ਇਹਨੂੰ। ਅਤੇ ਦੇਖੋ ਕਈ ਵਾਰ ਕੀ ਹੁੰਦਾ, ਆਪਾਂ ਇਸ ਤਰ੍ਹਾਂ ਹੀ ਸੀਨ ਲਗਾ ਦਿੰਦੇ ਹਾਂ, ਉਹਦੇ ਨਾਲ ਕੀ ਹੁੰਦਾ ਅਤੇ ਝੋਲੀ ਮਤਲਬ ਕੋਲੋਂ ਨਾ ਇਕੱਠਾ ਹੋ ਜਾਂਦਾ ਅਤੇ ਬਲ ਪੈਣ ਲੱਗ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਆਸਣ ਦੀਆਂ ਸੀਨਾਂ ਉਧੜੀਆਂ ਹੋਈਆਂ ਨੇਗੀਆਂ ਉਹਨੂੰ ਥੋੜ੍ਹਾ ਥੋੜ੍ਹਾ ਸੀਨਾ ਮਾਰ ਕੇ ਪੱਕਾ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹ ਲੰਬੀ ਸੀਨ ਲਗਾਵਾਂਗੇ। ਪੰਜ ਮਿੰਟਾਂ ਦਾ ਕੰਮ ਹੈ ਜੀ ਇਹ। ਦੇਖੋ ਇਲਾਸਟਿਕ ਪਾਉਣ ਦਾ ਪੰਜ ਮਿੰਟਾਂ ਦੇ ਵਿੱਚ ਆਪਾਂ ਪੁਰਾਣੇ lower ਨੂੰ, ਸੁੱਟੇ ਹੋਏ ਨੂੰ ਇਲਾਸਟਿਕ ਪਾ ਕੇ ਨਵਾਂ ਬਣਾ ਸਕਦੇ ਹਾਂ। ਐਵੇਂ ਦੀਆਂ ਵੀਡੀਓ ਦੇਖੋ ਆਪਾਂ ਅਕਸਰ ਪਾਉਂਦੇ ਰਹਿੰਦੇ ਹਾਂ ਜੀ। ਹਰ ਇੱਕ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਆਪਣੀਆਂ ਭੈਣਾਂ ਨੂੰ ਨਿੱਕੇ ਤੋਂ ਨਿੱਕਾ ਕੰਮ ਵੀ ਸਿਖਾਇਆ ਜਾਵੇ। ਕੋਈ ਵੀ ਕੰਮ ਹੁੰਦਾ ਦੇਖੋ ਆਪਾਂ ਉਹਨੂੰ ਵੱਡੇ ਤੋਂ ਵੱਡਾ ਕੰਮ ਵੀ ਆਪਾਂ ਘਰ ਦੇ ਵਿੱਚ ਦੇਖੋ ਜੀ ਆਸਾਨੀ ਦੇ ਨਾਲ ਕਰ ਸਕਦੇ ਹੁੰਦੇ ਹਾਂ। ਕੰਮ ਕੋਈ ਵੱਡੇ ਛੋਟੇ ਨਹੀਂ ਹੁੰਦੇ, ਕੋਈ ਔਖੇ ਨਹੀਂ ਹੁੰਦੇ। ਜਦੋਂ ਆਪਾਂ ਕੰਮ ਕਰਨ ਲੱਗ ਜਾਂਦੇ ਹਾਂ ਤਾਂ ਸਾਰੇ ਕੰਮ ਹੀ ਦੇਖੋ ਜੀ ਸੌਖੇ ਹੋ ਜਾਂਦੇ ਆ। ਇਹ ਜਿਹੜੀਆਂ ਭੈਣਾਂ ਬਿਲਕੁਲ ਅਣਜਾਣ ਨੇ ਸਿਲਾਈ ਤੋਂ, ਇਹੋ ਜਿਹੇ ਕੰਮ ਦੇਖੋ ਜੀ ਛੋਟੇ ਮੋਟੇ ਉਹ ਵੀ ਆਪਣੇ ਕੰਮ ਘਰ ਵਿੱਚ ਕਰ ਸਕਦੀਆਂ ਹੁੰਦੀਆਂ ਨੇਗੀਆਂ। ਛੋਟੇ ਛੋਟੇ ਕੰਮਾਂ ਵਾਸਤੇ ਟੇਲਰ ਕੋਲੇ ਜਾਣ ਦੀ ਲੋੜ ਨਹੀਂ ਪੈਂਦੀ ਅਤੇ ਆਪਾਂ ਨੂੰ ਪੈਸਾ ਦੇਣ ਦੀ ਲੋੜ ਨਹੀਂ ਪੈਂਦੀ, ਅਤੇ ਇਹਦੇ ਨਾਲ ਆਪਾਂ ਟਾਈਮ ਪੈਸਾ ਦੋਨੇ ਚੀਜ਼ਾਂ ਬਸ ਮਤਲਬ ਕਿ ਬੱਚਤ ਕਰ ਸਕਦੇ ਆਂਗੇ। ਹੁਣ ਆਪਾਂ ਦੇਖੋ ਜੀ ਝੋਲੀ ਦੀ ਜਿਹੜੀ ਸੀਨ ਸੀ ਲੰਬੀ ਵਾਲੀ ਉਹ ਆਪਾਂ ਲਗਾ ਦਾਂਗੇ। ਇਹਦੇ ਨਾਲ ਆਪਣਾ ਜਿਹੜਾ ਇਲਾਸਟਿਕ ਹੈ ਉਹ ਵੀ ਪੈ ਗਿਆ ਅਤੇ ਇਹ ਨੀਚੋਂ ਆਪਣਾ lower ਸੀ ਜਿਹੜਾ ਉਧੜਿਆ ਪਿਆ ਸੀ, ਦੇਖੋ ਫਟਿਆ ਪਿਆ ਸੀ, ਉਹ ਵੀ ਸਾਰਾ ਸੈੱਟ ਹੋ ਗਿਆ।
ਲਓ ਜੀ, ਹੁਣ ਆਪਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ। ਦੋਨੇ ਕੰਮ ਆਪਣੇ ਹੋ ਗਏ ਨੇ। ਇਸੇ ਤਰ੍ਹਾਂ ਇੱਕ lower ਹੋਰ ਪਿਆ ਮੇਰੇ ਕੋਲੇ, ਆਪਾਂ ਉਹਦੇ ਵਿੱਚ ਵੀ elastic ਪਾਉਣੀ ਹੈ, ਉਹ ਵੀ ਆਪਾਂ ਪਾ elastic ਪਾਵਾਂਗੇ। ਦੇਖੋ ਜੀ, ਮੈਂ ਇਹਦੇ ਵਿੱਚ ਇਲਾਸਟਿਕਾਂ ਪਾਉਣ ਲੱਗੀ ਸੀ ਲੋਅਰਾਂ ਦੇ ਵਿੱਚ, ਅਤੇ ਮੈਂ ਸੋਚਿਆ ਵੀ ਇਹ ਥੋੜ੍ਹਾ ਜਿਹਾ ਕੰਮ ਹੈ, ਦੇਖੋ ਇਹ ਵੀ ਆਪਣੀਆਂ ਭੈਣਾਂ ਨੂੰ ਦੱਸਿਆ ਜਾਵੇ।